ਬੈਠੋ ਪ੍ਰਧਾਨ ਸਾਹਿਬ। ਵਾਹਿਗੁਰੂ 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 ਵਾਹਿਗੁਰੂ। ਰੁਪਈਆ ਮੈਂ ਤਿੰਨ ਸੌ ਲੈ ਕੇ ਗਿਆ ਸੀ, ਲਵਾਏ ਕਿੰਨੇ ਆ? ਹੈਂ, ਸਹੀ ਗੱਲ ਆ, ਬੁੜੀਆਂ ਨੂੰ ਤਾਂ ਕਹਿੰਦੇ ਲੈ ਕੇ ਹੀ ਨਾ ਜਾਓ ਅੱਡੇ ਤੇ।
ਅੱਛਾ, ਤੇ ਮੈਂ ਕਿਹੜਾ ਖਾਣ ਨੂੰ ਲਿਆਂਦਾ ਕੁਛ?
ਹੈਂ,
ਸੌਦਾ ਹੀ ਲਿਆਂਦਾ।
ਖਾਣ ਨੂੰ ਤਾਂ ਨਹੀਂ ਲਿਆਂਦਾ, ਫਿਰ ਵੀ ਗੱਲ ਸੱਚੀ ਹੈ ਇਹ ਸਿਆਣਿਆਂ ਦੀ ਕਹਾਵਤ।
ਹਾਂ, ਫਿਰ ਵੀ ਕੀ? ਹੂੰ,
ਕਹਿੰਦੇ ਬੁੜੀਆਂ ਨੂੰ ਤਾਂ ਲੈ ਕੇ ਨਾ ਜਾਓ ਬਾਜ਼ਾਰ 'ਚ, ਨਾ ਸੂਟ ਵਾਲੀ ਦੁਕਾਨ ਤੇ ਕਿਤੇ ਵੀ।
ਬੰਦੇ ਨੂੰ ਲੈ ਜਾਓ ਕੱਲਾ ਹੈ।
ਜੇ ਸੌ ਦਾ ਸਮਾਨ ਲੈਣਾ ਤਾਂ ਹਜ਼ਾਰ ਦਾ ਹੀ ਆਊਗਾ, ਜੇ ਪੰਜ ਰੁਪਈਆਂ ਦੀ ਚੀਜ਼ ਲੈਣੀ ਆ ਤਾਂ ਸੌ ਦਾ ਆਊਗਾ
ਅੱਛਾ, ਤੇ ਮੈਂ ਕੀ ਸਰਫ ਲਿਆਂਦੇ, ਸਾਬਣ ਲਿਆਂਦੀ ਹੈ, ਮੈਂ ਕੋਈ ਖਾਣ ਵਾਲੀ ਚੀਜ਼ ਲਿਆਂਦੀ ਹੈ?
ਨਾ। ਜੇ ਬੰਦੇ ਦੇ ਜੇਬ 'ਚ ਪੈਸੇ ਨਾ ਹੋਣ ਫਿਰ ਆਹ ਦੇਖ ਲਓ, ਰੁਪਈਆ ਚਾਰ ਸੌ ਲੈ ਕੇ ਗਿਆ ਸੀ ਮੈਂ,
ਲੈ ਫਿਰ ਹੋਣ ਚਾਹੇ ਨਾ, ਫਿਰ ਉਹੀ ਮੋੜ ਲਿਆਂਦਾ ਲੈ ਕੇ।
ਕਿੱਥੋਂ ਮੋੜਤਾ?
ਬਸ ਲੈ ਲਾਏ ਨੇ, ਇੱਥੋਂ ਪਤਾ ਲੱਗਦਾ ਪੈਸੇ ਸਾਰੇ ਮੈਂ ਦਿੱਤੇ ਨੇ।
ਆਹ ਦੇਖ ਲਓ, ਹੈਂ,
ਚਾਰ ਸੌ ਲੈ ਕੇ ਗਏ ਸੀ, ਚਾਰ ਸੌ ਤੁਹਾਨੂੰ ਦਿਖਾਤਾ, ਉਹੀ ਮੋੜ ਲਿਆਂਦਾ।
ਨੜਿਨਵੇਂ ਵਾਲੀ ਨੜਿਨਵੇਂ ਵਾਲੀ ਕਹਿ ਕੇ ਸੇਲ ਮਾਂਜਤਾ, ਉਹੀ ਨੜਿਨਵੇਂ ਨੜਿਨਵੇਂ ਵਾਲੇ ਚਾਹ ਦੇਖ ਲਓ ਕਿੰਨੀਆਂ ਆਈਟਮਾਂ ਲਿਆਂਦੀਆਂ। ਕੋਈ ਨਹੀਂ,
ਫਿਰ ਮੈਨੂੰ ਐ ਦੱਸੋ ਹੁਣ, ਤੁਸੀਂ ਚਾਰ ਸੌ ਲੈ ਕੇ ਗਏ ਸੀ, ਚਾਰ ਸੌ ਤੁਸੀਂ ਵਾਪਸ, ਤੁਸੀਂ ਫਿਰ ਮੇਰੀ ਗੱਲ ਸੁਣੋ, ਚੱਲ ਮੈਂ ਕਹਿੰਦੀ ਸੀ, ਗੱਲ ਤਾਂ ਸੁਣ ਲਓ।
ਤੈਨੂੰ ਤਿੰਨ ਦਿਨ ਹੋ ਗਏ ਕੱਲਾ ਸਰਫ ਕਹਿੰਦੀ ਸੀ ਤੂੰ, ਤੂੰ ਸਰਫ ਕਹਿੰਦੀ ਸੀ ਕੱਲਾ।
ਤੁਸੀਂ ਚਾਰ ਸੌ ਲੈ ਕੇ ਗਏ ਸੀ, ਚਾਰ ਸੌ ਲਿਆਏ ਤੇ ਪੈਸੇ ਇਹਦਾ ਸਾਰਾ ਮੈਂ ਦਿੱਤੇ, ਪਤਾ ਤੁਹਾਨੂੰ?
ਅੱਛਾ, ਤੈਂ ਦਿੱਤੇ ਨੇ।
ਕਿਉਂ ਝੂਠ ਮਾਰੀ ਜਾਂਦੇ ਹੋ ਵਲੌਗ ਦੇ ਵਿੱਚ?
ਗੂਗਲ ਪੇ ਦੀ ਐਂਟਰੀ ਪਈ ਆ ਹਜੇ ਤੱਕ ਮੇਰੀ।
ਮੇਰੇ ਕੋਲ ਪਈ ਹੈ, ਮੇਰੇ ਵਾਲੇ ਖਾਤੇ 'ਚ ਆ ਉਹ, ਨਾ ਕਿ ਤੁਹਾਡੇ ਵਾਲੇ 'ਚ।
ਪੀਤੂ ਦਾ ਹੋ ਗਿਆ ਟਾਈਮ।
ਬੁਰਸ਼ ਬਹੁਤ ਸੋਹਣਾ ਓਏ।
ਬੁਰਸ਼ ਦੇਖੋ ਮਿੱਤਰੋ ਕਿੰਨਾ ਇਹਦਾ ਹਾਰਡ ਜਾਓ, ਮੈਨੂੰ ਤਾਂ ਐਸੀ ਸੌਫਟ ਜਾਊਗਾ।
ਸਾਡੇ ਨੜਿੰਨਵੇਂ ਵਾਲਿਆਂ ਦੀ ਚੀਜ਼ ਬਹੁਤ ਸੋਹਣੀ ਵਧੀਆ ਮਿਲਦੀਆਂ ਨੇ। ਨਾ ਸੌਫਟ ਹੈ।
ਇੱਕ ਨਾ ਮੈਂ ਆ ਲੈ ਕੇ ਆਂਦਾ, ਇਹਦੇ ਵਿੱਚ ਨਾ ਪਤਾ ਨਹੀਂ ਕੀ ਚੱਕਰ ਆ, ਤੁਸੀਂ ਵੀ ਦੱਸਿਓ ਕਮੈਂਟ ਕਰਕੇ। ਪਾਣੀ ਖਤਮ ਹੋ ਜਾਂਦਾ ਕਹਿੰਦੇ ਯਾਰ, ਪਾਣੀ ਪੀਂਦਾ ਹੁੰਦਾ ਇਹ, ਪਤਾ ਨਹੀਂ ਮੈਨੂੰ ਤਾਂ ਆਪ ਨਹੀਂ ਹਿਸਾਬ ਤੋਂ।
ਕਾਹ ਤੋਂ ਖਤਮ ਹੋ ਜਾਂਦਾ ਹੈ?
ਮੈਂ ਤਾਂ ਦੇਖਿਆ ਸੀਗਾ ਦੁਕਾਨ ਤੇ ਕਿਸੇ ਕਿਤੇ ਜਾਂਦਾ ਆਪਣਾ। ਸੌ ਰੁਪਈਏ ਦਾ ਦਿੱਤਾ ਇਹ ਦੋਨੇ ਆਈਟਮਾਂ। ਇਹ ਲੱਗਦਾ ਵੀ ਮੈਨੂੰ ਦੇਸੀ ਜਿਹਾ ਵਧੀਆ ਫਰਕ ਹੋਊਗਾ ਨਾ।
ਆਹਾ, ਦੇਸੀ ਹੈ ਤੁਹਾਨੂੰ ਲੱਗਦਾ?
ਹੂੰ, ਮੈਂ ਸੌ ਦਾ ਜਿਹੜਾ ਸੌ ਦਾ ਦਿੱਤਾ ਦੇਸੀ ਹੋਊ
ਲੈ ਤੇ ਹੁਣ ਫਿਰ ਜ਼ਰੂਰੀ ਹੈ ਵੀ ਸਭ ਮਹਿੰਗਾ ਹੀ ਲੈਣਾ? ਤਾਂ ਕਮਾਲ ਹੈ, ਕਿੰਨਾ ਤਾਂ ਭਾਰੀ ਹੈ ਨਾ ਵੀ।
ਫਿਰ ਜੇ ਇਹਨੇ ਪਾਣੀ ਨਾ ਪੀਤਾ।
ਆਪਾਂ ਤਾਂ ਵੀ ਆਪਾਂ ਤਾਂ ਕਿਹੜਾ ਗੱਲ ਵੀ ਉਹ ਲੈ ਕੇ ਆਏ ਆ, ਆਪਾਂ ਕਿਹੜਾ ਬੈਂਕ।
ਆਹ ਮਿੱਤਰੋ ਕੋਈ ਫਰਸ਼ ਫੁਰਸ਼ ਧੋਣਾ, ਇਹਦੇ ਵਿੱਚ ਸਰਫ ਪੈ ਜਾਂਦਾ, ਇਹਨੂੰ ਦੱਬ ਕੇ ਬਟਨ ਨੂੰ ਨੀਚੇ ਪਾਣੀ ਨਿਕਲ ਆਉਂਦਾ ਸਰਫ।
ਤੁਸੀਂ ਆ ਵੀ ਲਿਆਂਦੀ
ਇਹ ਨੂਣ ਵਾਸਤੇ ਲਿਆਂਦੀ ਆ। ਇਹ ਆ ਪਰਫਿਊਮ ਰੂਮ ਦੇ ਵਿੱਚ ਲਾਉਣ ਵਾਸਤੇ ਆ।
ਕੰਚ ਦੀ ਆ ਨਾ ਇਹ।
ਇੱਕ ਲਿਆਂਦਾ ਜਿੰਦਾ ਬੁਰਸ਼ ਲਿਆਂਦਾ। ਆਹ ਐਟਮਾਂ ਖੈਰ ਵਧੀਆ ਨੇ, ਹੱਸੀ ਜਾਂਦੇ ਆ, ਚੌੜ ਕਰੀ ਜਾਂਦੇ ਆ। ਤੇ ਚਲੋ ਪੈਸੇ ਤਾਂ ਹੁਣ ਤੇ ਨਹੀਂ ਸਰਦਾ ਐਟਮਾਂ ਦਾ। ਆਹ ਪਾਊਡਰ ਲਿਆਂਦਾ ਇੱਕ, ਦੋ ਭਾਂਤ ਦੇ ਪਾਊਡਰ ਲਿਆਂਦੇ। ਦੂਸਰਾ ਪਾਊਡਰ ਕਿੱਧਰ ਆ ਗਿਆ? ਆ ਪਿਆ। ਇਹ ਸਾਡੇ ਫੇਵਰੇਟ ਆ ਭਾਈ, ਬਹੁਤ ਵਧੀਆ, ਨਾਲੇ ਸਸਤਾ ਨਾਲੇ ਵਧੀਆ। ਚਲੋ ਜੀ ਮਿਲਦੇ ਆ।
ਨਾਲੇ ਹੁਣ ਮੇਰਾ ਸਮਾਨ ਚੱਕੀ ਲਈ ਜਾਂਦੇ ਹੋ, ਨਾਲੇ ਕਹਿੰਦੇ ਵੀ ਹਾਂ ਪੈਸੇ ਲਵਾਤੇ। ਤੁਸੀਂ ਕਾਹਤੋਂ ਲਈ ਜਾਂਦੇ ਹੋ ਹੁਣ?
ਇਹ ਤਾਂ ਆਪਦਾ ਲਿਆਇਆ ਮੈਂ।
ਅੱਛਾ, ਲੈ ਦੇਖ ਲਓ, ਮੇਰੇ ਤੋਂ ਪੈਸੇ ਲਵਾ ਕੇ ਕਹਿੰਦਾ ਆਪਦਾ ਲੈ ਆਵਾਂ। ਕੀ ਆਰੋ ਦਾ ਪਾਣੀ ਪਾਉਂਗੇ?
ਹੂੰ,
ਆਰੋ ਦਾ ਪਾਣੀ ਪਿਆ ਦੋ।
ਆਰੋ ਦੀ ਆ ਮੰਮੀ ਇਹ ਚ।
ਦੇਖਦੇ ਹਾਂ ਹੱਥਾਂ ਤੱਕ ਪੀਂਦਾ ਕਿ ਨਹੀਂ ਪੀਂਦਾ।
ਹੱਥਾਂ ਤੱਕ ਨਹੀਂ, ਦੋ ਦਿਨਾਂ ਚ, ਦੋ ਦਿਨਾਂ ਚ ਖਤਮ ਹੋਊਗਾ। ਐ ਹੱਥ ਤੱਕ ਥੋੜਾ ਨਾ ਹੋ ਨਾ, ਦੋ ਦਿਨਾਂ ਚ ਪੀਊਗਾ ਵਿਚਾਰਾ।
ਕਹਿੰਦਾ ਹੱਥਾਂ ਤੱਕ ਪੀ ਜਾਂਦਾ
ਐਡਾ ਕਿੱਡਾ ਕਮਾ ਜਾਣਾ, ਨਿੱਕਾ ਜਿਹਾ ਤਾਂ ਹੈਗਾ, ਇੰਨਾ ਕਿੰਨਾ ਕੁ ਪਾਣੀ ਪੀਊਗਾ ਇਹ।
ਜਿੰਦਾ। ਉਹ ਡੁੱਬਦਾ ਓਏ, ਮਾਰੀ ਉਹ ਸਾਲ। ਸਹੀ ਗੱਲ ਹੈ, ਸਾਹ ਹੀ ਲਈ ਜਾਂਦਾ ਇਹ ਚ।
ਲਾਹੌਰ ਓਏ ਟੇਢਾ ਹੋ ਗਿਆ ਤੁਹਾਡਾ।
ਉਹ ਦੇਖ ਨਾ ਹੌਕਾ ਜਿਹਾ ਲੈਤਾ ਹੀ ਕੰਜਰ ਦੇ।
ਪਿਆਸਾ ਪਤਾ ਨਹੀਂ ਕਿੰਨੇ ਕੁ ਚਿਰ ਦਾ, ਉਹਨਾਂ ਨੇ ਤਾਂ ਨਹੀਂ ਪਿਆਇਆ ਪਾਣੀ, ਤੁਸੀਂ ਪਿਆ ਦਿਓ। ਹੂੰ
ਇਹ ਨਾ ਕੀ ਹੁੰਦਾ, ਪੱਥਰ ਘੜ ਕੇ ਬਣਾਇਆ ਹੁੰਦਾ, ਪੱਥਰ ਹੁੰਦਾ ਉਹ ਸੋਕਦਾ।
ਪਤਾ ਨਹੀਂ ਕੀ ਚੱਕਰ ਹੈ, ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ। ਕੰਚ ਹੈ ਇਹ, ਪੱਥਰ ਤਾਂ ਨਹੀਂ ਹੈਗਾ ਕਮਲੇ ਬੰਦਿਆ,
ਘਟਾ ਦਈਏ ਪਾਣੀ।
ਇਹ ਹੈ ਕੰਚ। ਦੇਖ ਲਓ, ਆ ਜਿੰਦਾ ਦੁਕਾਨ ਤੇ ਚੱਕ ਲਏ, ਮੈਟ ਦੋਨੇ ਦੁਕਾਨ ਤੇ ਚੱਕ ਲਏ ਤੇ ਉਹ ਦੁਕਾਨ ਤੇ ਚੱਕ ਲਏ। ਹਜੇ ਮੈਨੂੰ ਕਹਿੰਦੇ ਤੂੰ ਪੈਸੇ ਲਵਾਏ।
ਜੇ ਤਾਂ ਮਿੱਤਰੋ ਪਾਣੀ ਪੀ ਗਿਆ ਇਹ, ਫਿਰ ਤਾਂ ਰੀਜਨਲ ਹੈ।
ਲੈ
ਹੈਂ,
ਇਹ ਕੀ ਗੱਲ ਹੈ?
ਜੇ ਨਾ ਪੀਤਾ ਪੱਖਾ ਚਲਾਏ ਫੇਰ ਇਹ ਡੁਪਲੀਕੇਟ ਹੈ।
ਫਿਰ ਦੋ ਦਿਨਾਂ ਚ ਪੀਊਗਾ, ਦੋ ਦਿਨਾਂ ਚ ਕਹਿੰਦੇ ਖਤਮ ਹੋ ਹੋ ਜਾਂਦਾ। ਇੱਕ ਤਾਂ ਹੈਗਾ ਹੀ ਇੱਥੇ ਹੁਣ, ਇਹ ਕਾਹਤੋਂ ਤਰੀ ਇੰਨੇ ਹੋ?
ਧੋ ਦੇ ਇਹਨੂੰ। ਤੇਲ ਤਾਂ ਪਵਾਉਂਦੀ ਨਹੀਂ, ਅੱਗੇ ਗੱਡੀ ਸਿਖਾ ਦੋ।
ਲੈ ਮੈਂ ਕਿਹਾ ਕਿਹਾ ਤਾਂ ਹੈਗਾ ਤੁਹਾਨੂੰ, ਮੈਂ ਕਿਹਾ ਪਵਾ ਲਓ, ਮੈਂ ਗੂਗਲ ਪੇ ਕਰ ਦਿੰਦੀ ਹਾਂ। ਆ ਮੇਰੇ ਕੋਲ ਫੋਨ ਹੈਗਾ, ਹੱਥ ਦੇ ਵਿੱਚ ਹੀ ਆ, ਮੈਂ ਕਰ ਦੂੰ
ਅੱਛਾ,
ਮੈਂ ਕਰ ਦੂੰਗੀ।
ਉਹਦਾ ਫੇਰ ਅੱਜ ਉਹ ਲੰਘ ਰਿਹਾ ਉਰੇ।
ਤੇ ਆਪਾਂ ਪਹੁੰਚ ਗਏ ਹਾਂ ਮੰਡੀ ਦੇ ਵਿੱਚ, ਤੇ ਮੰਡੀ ਦੇ ਵਿੱਚ ਨਾ ਬੱਚੇ ਖੇਡ ਰਹੇ ਨੇਗੇ ਟੂਰਨਾਮੈਂਟ 'ਚ, ਮਤਲਬ ਤਿਆਰੀ ਜੀ ਕਰ ਰਹੇ ਨੇ, ਪਤਾ ਨਹੀਂ ਟੂਰਨਾਮੈਂਟ ਹੈਗੀ ਆ ਜਾਂ ਕਿੱਦਾਂ ਕੁਛ ਆ। ਦੇਖੋ ਮੈਚ ਚੱਲ ਰਿਹਾ ਤੇ ਆਪਾਂ ਨੇ ਸਿੱਖਣਾ ਸੀਗਾ। ਫਿਰ ਦੇਖਦੇ ਹਾਂ ਹੁਣ ਕਿੱਧਰਲੀ ਸਾਈਡ ਚਲਾ ਕੇ ਦੇਖਦੇ ਹਾਂ। ਆਪਾਂ ਮੰਡੀ ਦੇ ਵਿੱਚ ਆ ਗਏ, ਆਪਾਂ ਪਹੁੰਚ ਗਏ ਹਾਂ।
ਟੂਰਨਾਮੈਂਟ ਹੋ ਰਿਹਾ, ਟੂਰਨਾਮੈਂਟ
ਟੂਰਨਾਮੈਂਟ ਝੰਡੇ ਦੇਖੋ ਕੈਨੇਡਾ, ਅਮਰੀਕਾ ਸਾਰੇ ਕਾਸੇ ਦੇ ਲਾ ਰੱਖੇ ਨੇ ਹਨਾ, ਕੈਨੇਡਾ, ਅਮਰੀਕਾ, ਨਿਊਜ਼ੀਲੈਂਡ।
ਉਧਰ ਹੀ ਲੈ ਕੇ ਚੱਲੀਏ।
ਲੱਗਦਾ ਇਹ ਹੈ ਸਾਰੇ ਉਰੋਂ ਦੇ ਨੇ ਤੇ ਝੰਡੇ ਉਹੀ ਲਾਈ ਬੈਠੇ ਨੇ ਇਹ ਦੂਜੇ।
ਇਹ ਕੀ ਕਰੀ ਜਾਂਦੇ ਡੈਡੀ? ਉੱਥੋਂ ਕੰਮ ਕੇ ਆਏ ਹੋ?
ਉਹ ਉਧਰ ਲੈ ਕੇ ਚੱਲਦੇ ਨੇ ਤੇ ਕਰਾਂਗੇ, ਇਧਰੋਂ ਆਏ ਇਧਰੋਂ ਆਏ ਮੋੜ ਲਿਆ ਕਰਾਂਗੇ ਹਨਾ।
ਆਓ ਦੇ ਮੈਂ
ਤੁਸੀਂ ਰਹਿਣ ਦਿਓ ਅੱਜ।
ਲੈ ਹੁਣ ਪ੍ਰਧਾਨ ਸਾਹਿਬ ਗੱਡੀ ਚਲਾਉਣਗੇ। ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ ਗੱਡੀ ਚਲਾਉਣਗੇ। ਲਓ ਜੀ, ਸਿੱਖ ਗਈ। ਬਸ ਪਹਿਲੇ ਗੇਅਰ ਤੇ ਲਈ ਫਿਰਦਾ ਰਿਹਾ ਕਰ। ਸਿੱਖ ਗਈ ਹੈ
ਲੈ ਆਏ ਥੋੜਾ ਨਾ ਹੁੰਦਾ ਹੈ।
ਨਾ, ਵਧੀਆ ਸਿੱਖ ਗਈ।
ਪਹਿਲੇ ਪਹਿਲੇ ਗੇਰ ਤੇ ਤਾਂ ਮੈਂ ਮਾਨਸਾ ਪਹੁੰਚੀ ਖੜੀ ਆ।
ਅੱਛਾ, ਮਾਨਸਾ ਜਾਣ ਵਾਸਤੇ ਤੂੰ ਸਿੱਖਦੀ ਐ? ਆ ਕੀ ਆ? ਲੈ
ਗੇਰ ਪਾਉਂਦੀ ਸੀ।
ਕਦੇ ਕਦੇ ਭੁੱਲ ਜਾਂਦੀ ਆ, ਵਧੀਆ ਚਲਾਈ ਜਾਂਦੀ ਰਹਿਣੀ ਆ। ਜਦੋਂ ਘਰੋਂ ਆਉਣੇ ਆ ਨਾ, ਉਦੋਂ ਤੂੰ ਵਧੀਆ ਚਲਾਉਣੀ ਆ, ਉਦੋਂ ਬਾਅਦ ਪਤਾ ਨਹੀਂ ਕੀ ਹੋ ਜਾਂਦਾ। ਕਲੱਚ ਕੰਨੀ ਤਾਂ ਝੱਕਣ ਦੀ ਲੋੜ ਹੀ ਨਹੀਂ, ਤੂੰ ਹੌਲੀ ਹੌਲੀ ਛੱਡਦੀ ਆ।
ਤੁਸੀਂ ਤਾਂ ਕਦੇ ਕਹਿੰਦੇ ਵੀ ਹੌਲੀ ਛੱਡਣੀ ਹੈ, ਕਦੇ ਕਹਿੰਦੇ ਤੇਜ਼ ਛੱਡਣੀ ਹੈ, ਮੈਨੂੰ ਤਾਂ ਤੁਹਾਡੀ ਨੀ ਸਮਝ ਆਉਂਦੀ।
ਉੱਤੋਂ ਪਹਿਲਾਂ ਤਾਂ ਸਾਰਾ ਕਲੱਚ ਥੋੜੀ ਇੰਨਾ ਤਾਂ ਇੰਨਾ ਟਾਈਮ ਥੋੜੀ ਲਾਉਂਦੇ ਹੁੰਦੇ ਨੇ।
ਪਰ ਤੁਸੀਂ ਦੋ ਵਾਰੀ ਕਹਿ ਦਿੰਦੇ ਹੋ।
ਉੱਤੋਂ ਜਦ ਥੱਲੋਂ ਤਾਂ ਛੱਡ ਲਿਆ ਤੇਜ਼, ਜਦੋਂ ਉੱਤੋਂ ਥੋੜਾ ਜਿਹਾ ਰਹਿ ਗਿਆ ਕਲੱਚ, ਉਦੋਂ ਉਹ ਛੱਡ ਦਿੰਦੇ ਨੇ।
ਲੈ ਹੁਣ ਹੋਰ ਨਵੀਂ ਤਰੀਕ ਸਿਖਾਤੀ।
ਇਹ ਹੁਣ ਆਪਦਾ ਹੱਥ ਜੇ ਬੰਦਾ ਹੋਵੇ ਹੁਣ ਮਿੰਟ 'ਚ ਸਿੱਖ ਜਾਂਦਾ ਇਹ ਚੀਜ਼ ਤਾਂ।
ਹੁਣ ਹੌਲੀ ਹੌਲੀ ਛੱਡਾਂ।
ਹੌਲੀ ਹੌਲੀ ਛੱਡੋ, ਮਾੜੀ ਮਾੜੀ ਰੇਸ ਦੇ ਦੇ ਨਾਲ, ਜੇ ਨਹੀਂ ਇੱਕੋ ਦਮ ਛੱਡਿਆ ਜਾਂਦਾ।
ਸਹੀ ਹੈ, ਰੇਸ ਦੇ ਕੇ ਇੱਕੋ ਦਮ ਛੱਡ ਦੋ, ਰੇਸ ਦੇ ਕੇ ਇੱਕੋ ਦਮ ਛੱਡ ਦੋ, ਐ ਸਹੀ ਆ।
ਲਓ ਜੀ। ਹੂੰ ਹਾਂ ਪੀਤੂ
ਆਪਾਂ ਅੰਕਲ ਨੂੰ
ਜੀ, ਆਪਾਂ ਆ ਗਏ ਘਰੇ ਮੰਡੀ ਚੋਂ ਤੇ ਘੰਟਾ ਡੇਢ ਘੰਟਾ ਲਾਇਆ ਉਹਨਾਂ ਨੇ ਸਿਖਾਉਣ ਤੇ ਇਹਨੂੰ, ਤੇ ਕੁਛ ਨਾ ਕੁਛ ਸਿੱਖ ਗਈ। ਚਲੋ ਫਰਕ ਪੈ ਗਿਆ ਇੰਨੇ ਨਾਲ। ਉਹ ਆਪਾਂ ਲੈ ਕੇ ਦਿੱਤੇ ਸੀ ਐਪਲ। ਪੀਤੂ ਕੀ ਕਰਦਾ ਓਏ? ਐਪਲ ਸਵਾਦ ਨੇ। ਕਿਆ ਬਣਦਾ ਹੈ? ਸਿੱਖ ਗਈ, ਸਿੱਖ ਗਈ ਗੱਡੀ ਹੈਂ?
ਕੀ ਬਣਦਾ? ਰੋਟੀ ਬਣਦੀ ਹੈ, ਰੋਟੀ।
ਵਧੀਆ।
ਹੋਰ
ਅੱਛਾ, ਕਿੰਨੇ ਨਾਲ ਸਿੱਖ ਜਾਏਗੀ?
ਥੋੜਾ ਜਿਹਾ ਗੇਰ ਦਾ ਥੋੜਾ ਜਿਹਾ ਹਜੇ ਔਖਾ ਲੱਗਦਾ ਮੈਨੂੰ।
ਕਹਿੰਦੀ ਘੂਰਿਆ ਨਾ ਕਰ ਲੈ। ਘੂਰੇ ਹੋਰ ਕੌਣ ਘੂਰੂਗਾ ਦੱਸ ਤੈਨੂੰ ਵੀ। ਮੈਂ ਕਿਹਾ ਪਾਪੇ ਤੋਂ ਸਿੱਧਾ ਗੀਚੀ ਚ ਪੈਂਦੀਆਂ ਸੀ ਜਦੋਂ ਟਰੈਕਟਰ ਸਿੱਖਦਾ ਸੀ ਮੈਂ।
ਨਾ ਇਹ ਤਾਂ ਡਰਾਉਣੇ ਵਾਲਾ ਹੋ ਤੁਸੀਂ ਤਾਂ ਮੈਨੂੰ।
ਡਰਾਉਂਦੇ ਤਾਂ ਫਿਰ ਦੱਸਣਾ ਤਾਂ ਹੈਗਾ ਹੀ ਐ, ਐਂ ਜੇ ਕਿਸੇ ਦੇ ਉੱਤੇ ਚੜ੍ਹਤੀ ਫੇਰ।
ਤੁਸੀਂ ਤਾਂ ਇੰਨਾ ਉੱਚੀ ਬੋਲਦੇ ਹੋ, ਫਿਰ ਮੈਂ ਡਰ ਜਾਂਦੀ ਹਾਂ।
ਲੈ।
ਫਿਰ ਮੈਂ ਤਾਂ ਹੋਰ ਵੀ ਨਹੀਂ ਚੱਲਦੀ ਹੈਗੀ।
ਇੰਨੀ ਵਧੀਆ ਵਧੀਆ ਚਲਾਉਂਦੀ, ਵਧੀਆ ਉਹ ਹੋ ਜਾਂਦੀ ਆ, ਪਤਾ ਨਹੀਂ ਕੀ ਕਰ ਲੈਂਦੀ ਆ।
ਗੇਰ ਦਾ ਔਖਾ ਲੱਗਦਾ ਹੈ, ਗੇਰ ਨਹੀਂ ਪਾਉਣਾ ਆਉਂਦਾ ਹਜੇ।
ਕੋਈ ਨਹੀਂ, ਸਿੱਖ ਜਾਏਗੀ।
ਕਲੱਚ ਇੱਕੋ ਦਮ ਛੱਡਿਆ ਜਾਂਦਾ।
ਮੈਂ ਕੱਲ ਨੂੰ ਤੇਲ ਪਵਾ ਲਈ ਹੈਂ, ਤੇ ਤੇਲ ਪਵਾ ਕੇ ਫੇਰ ਚੱਲਾਂਗੇ।
ਮੇਰੇ ਘਰ ਵਾਲੇ ਨੂੰ ਕਹਿ ਦੀ, ਉਹ ਪਵਾ ਦੂਗਾ।
ਖਤਮ ਹੋ ਗਿਆ ਤੇਲ ਸਾਰਾ।
ਮੇਰੇ ਘਰ ਵਾਲੇ ਨੂੰ ਕਹਿ ਦੀ, ਜਿਹਨੇ ਤੇਰੇ ਕੋਲ ਗੱਡੀ ਸਿੱਖਣ ਲਾਇਆ, ਉਹ ਪਾ ਦੂਗਾ।
ਘਰ ਵਾਲਾ ਹੋਰ ਇੰਨਾ ਥੋੜਾ ਗਾ ਜਿਹੜਾ ਗੱਡੀ ਸਿਖਾਈ ਜਾਂਦਾ ਤੈਨੂੰ।
ਬਸ ਫਿਰ ਹੁਣ ਤੇਲ ਵੀ ਤਾਂ ਉਹੀ ਪਵਾਊਗਾ, ਹੁਣ ਮੈਂ ਪਵਾਉਂ।
ਅੱਛਾ, ਕੋਈ ਨਹੀਂ, ਕੱਲ ਨੂੰ ਕੱਲ ਨੂੰ ਪਤਾ ਲੱਗ ਜੂ।
ਬਸ ਮੀਂਹ ਨਾ ਆਵੇ, ਮੀਂਹ ਨਾ ਆਵੇ। ਮੇਰੇ ਘਰ ਵਾਲਾ ਪਵਾ ਦੂਗਾ, ਬਾਹਲਾ ਵਧੀਆ।
ਸੁਨੇਹੀ ਲੱਗ ਜਾਂਦੀ ਐ ਊਂ ਊਂ ਸਬਜੀ
ਮੇਰੇ ਘਰ ਵਾਲਾ ਤਾਂ ਇੰਨਾ ਸਿਆਣਾ ਮੇਰੇ ਘਰ ਵਾਲਾ, ਉਹ ਨਹੀਂ ਤੇਲ ਪਵਾ ਦੂਗਾ। ਕੱਲ ਨੂੰ ਦੇਖੀ, ਮੈਂ ਇੱਕ ਵਾਰੀ ਕਹੂੰ।
ਸੁਨੇਹੀ ਨਿਬੇੜ ਦਿੰਦੀ ਐ ਕੰਮ ਗੱਡੀ ਦੀ ਮਾਰੀ।
ਔਰ ਮੈਂ ਕੱਲ ਇੱਕ ਵਾਰੀ ਕਹੂੰਗੀ ਵੀ
ਇਹ ਪਤਾ ਕੀ ਸੋਚੀ ਬੈਠੀ ਐ ਵੀ ਮੈਂ ਰੱਖੜੀਆਂ ਤੇ ਗੱਡੀ ਚਲਾ ਕੇ ਲੈ ਕੇ ਜਾਣੀ ਐ।
ਯਾ ਯਾ ਕੀ ਬਾਤ ਹੈ, ਆ ਨਿਸ਼ਾਨਾ ਪੱਕਾ ਲਾ ਲਿਆ, ਨਿਸ਼ਾਨਾ ਪੱਕਾ ਲਾ ਲਿਆ।
ਲੈ ਗੱਲਾਂ ਦੇਖ। ਹੋਰ ਮੌਸਮ ਦੇਖੋ ਮਿੱਤਰੋ ਕਿੰਨਾ ਘੈਂਟ ਹੋ ਰਿਹਾ ਇੱਧਰ ਬਾਹਰ।
ਘੈਂਟ ਕੀ, ਬਸ ਮੀਂਹ ਨਾ ਆਵੇ,
ਗੱਡੀ ਆਪਣੀ ਬਾਹਲੀ ਲਿਬੜੀ ਪਈ ਐ, ਧੋਣ ਨੂੰ ਜੀ ਨਹੀਂ ਕਰਦਾ।
ਮੀਂਹ ਨਾ ਆਵੇ, ਮੀਂਹ ਨਾ ਆਵੇ, ਮੀਂਹ ਨਾ ਆਵੇ।
ਮੀਂਹ 'ਚ ਜੇ ਧੋ ਲੈਂਦੇ ਆ, ਤੜਕੇ ਮੀਂਹ ਪੈ ਜਾਂਦਾ, ਤੜਕੇ ਪੀਤੂ ਆਖੂਗਾ।
ਕਵਰ ਤਾਂ ਲੈ ਕੇ ਨਹੀਂ ਆਉਂਦੇ, ਕਵਰ ਤਾਂ ਲੈ ਕੇ ਨਹੀਂ ਆਉਂਦੇ।
ਕਾਵਰ ਹਜੇ ਨਹੀਂ ਲੈ ਕੇ ਆਉਂਦੇ, ਗੱਡੀ ਬਦਲਾਂਗੇ ਆਪਾਂ।
ਲੈ ਆ ਕੀ ਹੋਇਆ ਮੇਰੇ ਦਿਮਾਗ ਨੂੰ?
ਸਵਿਫਟ ਸਵਿਫਟ ਲਿਆਵਾਂਗੇ, ਥੋੜਾ ਟਾਈਮ ਰੱਖਾਂਗੇ ਇਹਨੂੰ, ਸਿੱਖ ਲਓ ਪਹਿਲਾਂ।
ਨਾ ਨੋ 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 ਨੋ।
ਇੱਕ ਨਾ ਮਿੱਤਰੋ ਆਹ ਦਰਖਤ ਆਪਣਾ ਕਿੰਨਾ ਵਧੀਆ ਹੋ ਗਿਆ ਸੀ, ਇਹ ਵੀ ਟੁੱਟ ਗਿਆ ਦੇਖੋ ਤੇ।
ਮੇਰਾ ਜੀ ਬੜਾ ਭੈੜਾ ਹੋਇਆ ਉੱਤੇ। ਗੱਡੀ ਵੀ ਦੇਖੋ ਕਿੰਨੀ ਗੰਦੀ ਹੋ ਰਹੀ ਹੈ। ਮੋਟਰਸਾਈਕਲ ਓਏ ਪਾਪਾ ਲੈ ਗਿਆ, ਉਹ ਖੜਿਆ ਮੋਟਰਸਾਈਕਲ ਦਾ ਵੀ ਇੱਕ ਉਹ ਟੁੱਟ ਗਿਆ ਸੀ ਆਪਣਾ ਇੰਡੀਕੇਟਰ ਪਾਪੇ ਤੋਂ। ਕਰੋਗੇ ਪੈਕ ਹੁਣ ਸਮਾਨ?
ਹੈਂ, ਦੇਖ ਲਓ ਕਿ ਸਵੇਰੇ ਕਰਨੀ ਹੈ, ਸਵੇਰੇ ਕਰ ਲਾ।
ਸਮਾਨ ਕਿ ਕੱਲ ਨੂੰ ਕਰੀਏ? ਹੈਂ, ਕੀ ਕਰਦਾ?
ਸਵੇਰੇ ਵੈਸੇ ਵੀ ਸੰਡੇ ਆ, ਸਵੇਰੇ ਕਿਹੜਾ ਹੋਊਗਾ, ਸਵੇਰੇ ਤਾਂ ਡੱਬਾ।
ਸਵੇਰੇ ਛੁੱਟੀ ਐ ਇਹਨੂੰ। ਚੜ ਗਈ ਖੁਸ਼ੀ ਤੂੰ ਨੂੰ, ਬੜੀ ਖੁਸ਼ੀ ਹੁੰਦੀ ਐ।
ਨਹੀਂ ਹੈਗਾ ਸੰਡੇ, ਦਸਵੀਂ ਕਹਿੰਦੀ ਸੀ ਮੈਂ ਤਾਂ।
ਸਵੇਰੇ ਦਸਵੀਂ ਵੀ ਆ, ਦਸਵੀਂ ਵੀ ਆ ਨਾ।
ਚੁੱਪ ਕਰ, ਮੈਂ ਇਹ ਕਹਿੰਦੀ ਸੀ ਵੀ ਸਵੇਰੇ ਦਸਵੀਂ ਆ, ਸੰਡੇ ਤਾਂ ਮੇਰੇ ਮੂੰਹ ਚੋਂ ਨਿਕਲ ਗਿਆ, ਮੂੰਹ ਚੋਂ ਨਿਕਲ ਗਿਆ ਪੁੱਤ, ਸੰਡੇ ਨਹੀਂ ਹੈਗਾ।
ਹੂੰ ਪੀਤੂ ਨੂੰ ਪਤਾ ਕਿਉਂ ਖੁਸ਼ੀ ਚੜੀ ਆ, ਮੈਂ ਦੱਸਾਂ? ਉਹ ਸੱਪ
ਹੈਂ, ਸੌਂਖਾ ਓਏ
ਦੇਖੋ ਮਿੱਤਰੋ, ਸੱਪ ਬੈਡਰੂਮ ਦੇ ਵਿੱਚ।
ਹਾਏ, ਇਹਦਾ ਮਤਲਬ ਵੱਡਾ ਸੱਪ ਵੀ ਹੋਊਗਾ,
ਹੂੰ ਵੱਡਾ ਕਿੱਥੋਂ ਆ ਗਿਆ?
ਹੋਊਗਾ ਵੱਡਾ ਬਾਗਲ ਚ
ਨਹੀਂ, ਅੰਦਰ ਨਹੀਂ ਨਾ ਆ ਸਕਦਾ।
ਹੋਊ ਪੱਕਾ।
ਖੜ ਜਾ, ਮੈਂ ਭਜਾਊਂਗਾ
ਫਿਰ ਬਾਗਲ ਚ ਇਹਦਾ ਮਤਲਬ ਵੀ ਆਪਣੇ ਸੱਪ ਹੈਗਾ ਵੱਡਾ, ਐ ਕਹਿਨੀ ਆ।
ਇਹਨੂੰ। ਉਹ ਲਿਆਈ ਡੱਕਾ ਲੈ, ਭੱਜ ਕੇ ਜਾ।
ਕਹਿੰਦੇ ਕੱਢੋ, ਮੈਂ ਕਿੱਥੋਂ ਕੱਢਾਂ, ਤੁਸੀਂ ਲਿਆਓ, ਲੈ ਮੈਨੂੰ ਫੜਾਓ ਨਾ ਫੋਨ, ਜਾਓ ਭੱਜ ਕੇ ਜਾਓ, ਭੱਜ ਕੇ ਜਾਓ, ਕੋਈ ਨਾ ਕਰ ਦਾਂਗੇ।
ਬੰਦ ਕਰ ਦੋ ਬਲੌਗ, ਬਲੌਗ ਬਲੌਗ ਬੰਦ ਕਰ ਦੋ, ਬੰਦ ਕਰ ਦੋ। ਲਓ ਜੀ, ਸੱਪ ਆ ਗਿਆ ਸੀ, ਆਪਾਂ ਉਹਨੂੰ ਬਾਹਰ ਕੱਢਿਆ ਏ। ਤੇ ਇੱਥੇ ਬਿਸਤਰੇ ਬੁਸਤਰੇ 'ਚ ਵੜ ਜਾਂਦਾ, ਔਖਾ ਹੋ ਜਾਂਦਾ ਨਾ ਬੱਚੇ, ਬੜਾ ਔਖਾ, ਬੜਾ ਡਰ ਲੱਗਦਾ ਇਹਦਾ ਤਾਂ। ਬਾਗਲ ਚੋਂ ਤਾਂ ਸਾਡਾ ਇੱਧਰ ਬਾਗਲ ਆ ਪਸ਼ੂਆਂ ਦਾ ਨਾਲ, ਤੇ ਉਹਦੇ ਕਰਕੇ ਖਤਰੇ ਵਾਲਾ ਕੰਮ ਹੀ ਹੁੰਦਾ।
ਹੋਰ ਕਿਹਦੀ ਰੋਟੀ ਖਵਾ ਲੈ,
ਚਲੋ ਕੋਈ ਗੱਲ ਨਹੀਂ, ਇਹਨਾਂ ਨੇ ਵੀ ਜਾਣਾ ਹੀ ਆ ਕਿਸੇ ਪਾਸੇ।
ਪਤਾ ਲੱਗ ਜੇ ਤੁਹਾਡੇ ਹੱਥ ਦੀ, ਤਾਂ ਹੀ ਮੈਨੂੰ ਹੁਣ ਭੁੱਖ ਲੱਗੀ ਪਈ ਐ, ਤੇ ਛੇਤੀ ਛੇਤੀ ਮੈਨੂੰ ਰੋਟੀ ਲਿਆਓ ਤੁਹਾਡੇ ਹੱਥ ਦੀ।
ਐ ਓਏ,
ਲੈ
ਮੈਨੂੰ ਬੱਚੇ ਦਾ ਕੈਮਰਾ ਬਹੁਤ ਵਧੀਆ ਕੁਆਲਿਟੀ ਦਾ ਏ, ਵੀਡੀਓ ਬਹੁਤ ਘੈਂਟ ਬਣਾਉਂਦਾ ਏ।
ਇਹਦੀ ਬੈਟਰੀ ਲੋ ਆ।
ਹਾਂ, ਬੈਟਰੀ ਲੋ ਹੈ ਜੀ। ਚਾਰਜਰ ਲਾਉਣ ਵਾਲਾ ਇਹ ਗਿਫਟ ਆਈਟਮ ਗਾ, ਗਿਫਟ ਆਈਟਮ ਇਹ ਵੀ ਮੰਗਾਈ ਹੈ।
ਕੱਟ ਕੇ
ਕੈਮਰਾ ਚੱਲਦਾ ਫੋਨ 'ਚ ਵੀ, ਮੈਂ ਦੇਖਿਆ ਸੀ ਚਲਾ ਕੇ ਹੁਣ।
ਇਹ ਤੁਸੀਂ ਮੈਨੂੰ ਲੱਗਦਾ ਪਹਿਲਾਂ ਚੱਕ ਕੇ ਲਿਆਏ ਸੀ ਅੰਦਰ।
ਇੱਕ ਨਾਲ ਇਹਦਾ ਕੱਪੜਾ ਪਿਆ,
ਇਹ ਪੁੱਤ ਕਾਗਜ਼ ਨਹੀਂ ਲਾਉਣੇ, ਭੇਜਣਾ ਆਪਾਂ ਇਹ।
ਕਾਗਜ਼ ਨਹੀਂ ਲਾਉਂਦਾ। ਸ਼ੀਸ਼ਾ ਜਿਹਾ ਕਿੱਥੇ ਜਿਹਦੇ ਆਪਾਂ ਲਿਖਦੇ ਆ? ਆਹ ਵਾਲਾ।
ਨਾ ਕਿਉਂ
YouTube ਵਾਲੇ ਬੰਦੇ ਘੈਂਟ ਹੁੰਦੇ ਆ।
ਲੈ ਫੇਸਬੁੱਕ ਤੇ ਜਾ ਕੇ ਵੀ ਦੇਖਣਗੇ
ਤੇ ਕੋਈ ਵੀ ਆਈਟਮ ਤੁਸੀਂ ਵੀ ਮੰਗਵਾਉਣੀ ਆ ਤੇ ਆਹ ਦੇਖੋ, ਇਹ ਮਿਊਜ਼ਿਕ ਵਾਲਾ ਵਲਮ ਹੈ। ਜੇ ਕੋਈ ਵੀ ਆਈਟਮ ਮੰਗਵਾਉਣੀ ਆ ਤੁਸੀਂ ਆਪਾਂ ਨੂੰ ਕਮੈਂਟ ਕਰ ਲਿਓ, ਇਹ ਚਾਹੇ ਆਪਾਂ ਨੂੰ YouTube 'ਤੇ ਕਮੈਂਟ ਕਰ ਲਿਓ ਤੇ ਉੱਤੇ ਤੁਹਾਨੂੰ ਨੰਬਰ ਦੇ ਦਾਂਗੇ ਆਪਾਂ।
ਆ ਕੈਂਪਿੰਗ ਵਗੈਰਾ ਤੇ, ਕੈਂਪਿੰਗ ਤੇ, ਕੋਈ ਸ਼ਾਪ ਤੇ, ਕੋਈ ਦੁਕਾਨ ਆਪਣੇ ਹਨਾ ਘਰੇ, ਬਹੁਤ ਸੋਹਣੀ ਚੀਜ਼ ਹੈ ਗੈਲਰੀ ਗੁਲਰੀ ਚ ਲਾਉਣ ਨੂੰ।
ਹੂੰ
ਆ ਬਹੁਤ ਘੈਂਟ ਚੀਜ਼ ਹੈ ਆ ਵੀ।
ਬਹੁਤ ਸੋਹਣੀ ਆਈਟਮ। ਹਾਂ, ਤੇ ਇਹਦੇ ਵਿੱਚ ਗ੍ਰੀਨ ਕਲਰ ਆ, ਇੱਕ ਬਲੈਕ ਕਲਰ ਆ ਇਹਦੇ 'ਚ। ਦੇਖੋ, ਬਹੁਤ ਸੋਹਣੀ ਆਈਟਮ ਹੈ।
ਉਹ ਸੀ ਬਲੈਕ, ਉਹ ਬਾਹਰ ਪਿਆ ਦਿਖਾ ਦੋ।
ਉਹ ਪਿਆ ਬਲੈਕ ਕਲਰ, ਚਾਰਜ ਲੱਗਿਆ।
ਇਹ ਤਾਂ ਆਪਣੇ ਵੈਸੇ ਵੀ ਬਲੌਗ 'ਚ ਦਿਖਾਇਆ ਹੋਇਆ ਸੱਚ, ਇਹ ਤਾਂ ਬਲੌਗ 'ਚ ਆਪਣੇ ਦਿਖਾਇਆ ਹੋਇਆ।
ਹੂੰ ਅੱਛਾ,
ਇੱਕ ਆ ਸੀ ਆਹ ਦਿਖਾ ਦੇ ਐਟਮ।
ਹੂੰ ਬਹੁਤ ਸੋਹਣੀ ਆਈਟਮ ਹੈ ਵੀ। ਇਹ ਸੈਂਸ ਸੋਲਰ ਵਾਲੀ ਹੈਗੀ, ਇੱਥੋਂ ਸੈਂਸ ਜਦੋਂ ਇੱਥੇ ਹਨੇਰਾ ਪੈ ਗਿਆ ਆਟੋਮੈਟਿਕ ਆਪ ਹੀ ਚੱਲ ਪਊਗੀ। ਦੇਖੋ, ਬਾਕੀ ਆਪਾਂ ਡੇਲੀ ਵੀਡੀਓ ਪਾਉਂਦੇ ਰਹਿੰਦੇ ਆ ਹਨਾ, ਤੇ ਕੋਈ ਵੀ ਆਈਟਮ ਮੰਗਵਾਉਣੀ ਆ ਜਾਂ ਆਪਣਾ ਫੇਸਬੁੱਕ Sandeep Chahal ਚੈਨਲ ਜਾ ਕੇ ਫੋਲੋ ਕਰ ਲਓ, ਤੇ ਉੱਥੇ ਆਪਣੇ ਸਾਰੀਆਂ ਆਈਟਮਾਂ ਦੀ ਵੀਡੀਓ ਪਾਈ ਹੋਈ ਆ। ਡਬਲ ਡਬਲ ਵੀ ਪਾਈ ਹੋਈ ਆ, ਕੋਈ ਨਵੀਂ ਆਈਟਮ ਆ ਉਹਦੀ ਵੀ ਵੀਡੀਓ ਪਾਉਂਦੇ ਰਹਿੰਦੇ ਆਪਾਂ। ਇਧਰ ਪੀਚੂ ਨੇ ਚੱਕ ਰੱਖੀ ਆਵਾਜ਼, ਇਹ ਸੁਣਨ ਨਹੀਂ ਦਿੰਦਾ ਕੁਛ ਵੀ, ਤੇ ਨਾ ਰਿਮੋਟ ਦੇਵੇ, ਅਸੀਂ ਝਾਕੀ ਜਾਂਦੇ ਬੈਠੇ ਕੋਲੇ। ਅਸੀਂ ਤਾਂ ਪ੍ਰਮੋਸ਼ਨ ਹੀ ਕਰਦੇ ਰਹਿੰਦੇ ਹਾਂ ਫਿਰ। ਓਕੇ।